ਗਾ ਰਹੇ ਹੋ, ਜੋ ਵੀ ਤੁਸੀਂ ਇਸ ਵਕਤ ਕਰ ਰਹੇ ਹੋ ਨਾ, ਸਵਾਲ ਤੁਹਾਡੇ ਪੰਥ ਦੇ ਵਿੱਚੋਂ ਵੀ ਕਈ ਉੱਠਦੇ ਹੋਣਗੇ, ਕਹਿੰਦੇ ਹੋਣੇ ਬਈ ਸਿੱਖ ਬੰਦਾ ਹੈ, ਸਿੱਖੀਅਤ ਦੀ ਗੱਲ ਕਰਨੀ ਚਾਹੀਦੀ ਹੈ, ਪੰਜਾਬੀਅਤ ਦੀ ਗੱਲ ਕਰਨੀ ਚਾਹੀਦੀ ਹੈ, ਇਹ ਤਾਂ ਹਿੰਦੂਜ਼ਮ ਅਤੇ ਮੋਦੀ ਭਗਤ ਹੈ।
ਜੀ। ਜੀ। ਬਹੁਤ ਜੀ, ਬਹੁਤ। ਜੀ ਜੀ ਜੀ। ਕਿਉਂਕਿ ਪ੍ਰਧਾਨ ਮੰਤਰੀ ਜੀ ਨੂੰ ਪ੍ਰਮੋਟ ਕਰ ਰਹੇ, ਕਵਰੇਜ ਤਾਂ ਉਹਨਾਂ ਨੂੰ ਵੀ ਮਿਲਦੀ ਨਾ ਨਾਲ ਮੀਡੀਆ ਦੀ, ਮੈਨੂੰ ਬਾਉਂਸਰਸ ਵੀ ਮਿਲਦੇ, ਸਭ ਚੀਜ਼ਾਂ, ਲੇਕਿਨ ਮੈਂ ਮੇਰੇ ਕਿਸੇ ਵੀ ਪ੍ਰੈਸ ਕਾਨਫਰੰਸ 'ਤੇ ਤੁਸੀਂ ਕੋਈ ਲੀਡਰ ਨਹੀਂ ਦੇਖੋਗੇ, ਕਿਉਂਕਿ ਮੈਂ ਪ੍ਰਧਾਨ ਮੰਤਰੀ ਜੀ ਨੂੰ ਹੀ ਪ੍ਰਮੋਟ ਕਰ ਰਿਹਾ, ਉਹਨਾਂ ਦਾ ਦਿਲੋਂ ਫੈਨ ਆ
ਮੰਤਰੀ ਤਾਂ ਇੱਕ ਚਿਹਰਾ ਨੇ ਕਿਸੇ ਪੋਲੀਟੀਕਲ ਪਾਰਟੀ ਦਾ, ਜੇ ਤੁਸੀਂ ਉਹਨਾਂ ਦਾ ਨਾਂ ਲੈ ਕੇ ਵੀ ਜੇਕਰ ਗੀਤ ਗਾ ਰਹੇ ਹੋ ਤੇ ਇਹ ਤਾਂ ਸਿੱਧਾ ਸਿੱਧਾ ਪ੍ਰਮੋਸ਼ਨ ਹੋਈ ਕਿਸੇ ਪਾਰਟੀ ਦੀ ਜਾਂ ਫਿਰ ਕਿਸੇ ਲੀਡਰ ਦੀ।
ਜੀ। ਪੋਲੀਟੀਕਲ ਇਸ਼ੂ ਬਣਾਇਆ ਜਾ ਰਿਹਾ। ਉਹ ਤੇ ਦੇਖੋ, ਤੁਸੀਂ ਮੀਡੀਆ ਵਾਲੇ ਭਰਾ ਸੂਝਵਾਨ ਹੋ। ਹੁਣ ਮੀਡੀਆ ਨੂੰ ਕੀ ਹੈ ਕਿ ਹਰ ਉਹਨਾਂ ਨੇ ਇੱਕ ਗੱਲ ਦੀ ਤਹਿ ਤੱਕ ਜਾਣਾ ਹੁੰਦਾ। ਤੁਹਾਨੂੰ ਜੋ ਸਮਝ ਆਏਗਾ, ਤੁਸੀਂ ਮੈਨੂੰ ਕੁਐਸਚਨ ਪੁੱਟ ਲਿਓ, ਜੋ ਮੇਰੀ ਸਮਝ ਚ ਮੈਂ ਤੁਹਾਡੇ ਸਾਹਮਣੇ ਰੱਖ ਦੇਣੀ, ਛੋਟੀ ਜਿਹੀ ਗੱਲ।
ਜੇ ਤੁਸੀਂ ਕਹਿ ਰਹੇ ਹੋ ਕਿ ਬਈ ਇਹ ਪੋਲੀਟੀਕਲ ਕੁਝ ਨਹੀਂ ਹੈਗਾ, ਇਹ ਮੈਂ ਕਿਸੇ ਤਰੀਕੇ ਦੇ ਨਾਲ ਪੋਲੀਟੀਕਲ ਨਾ ਪ੍ਰਮੋਟ ਕਰ,
ਨਹੀਂ, ਮੈਂ ਸੁਣੋ ਸੁਣੋ, ਮੈਂ ਤੁਹਾਡੀ ਗੱਲ ਮੰਨਦਾ, ਪੋਲੀਟੀਕਲ ਤੁਸੀਂ ਮੰਨਦੇ ਜੇ ਹੈਗਾ, 100% ਤੁਹਾਨੂੰ ਲੱਗਦਾ ਹੈਗਾ, ਲੇਕਿਨ ਮੈਂ ਕਿਸੇ ਲੀਡਰ ਦਾ ਪ੍ਰਚਾਰ ਨਹੀਂ ਕਰ ਰਿਹਾ, ਮੈਂ ਸਿਰਫ ਮੋਦੀ ਜੀ ਦਾ ਪ੍ਰਚਾਰ।
ਤੇ ਨਰਿੰਦਰ ਮੋਦੀ ਲੀਡਰ ਨਹੀਂ ਹੈ ਤੇ ਕੀ ਨੇ?
ਉਹ ਤਾਂ ਸਾਡੇ ਦੇ
ਤੁਸੀਂ ਮੁੱਦੇ ਲੈ ਕੇ ਜਾਓਗੇ ਜੇਕਰ ਪ੍ਰਧਾਨ ਮੰਤਰੀ ਦੁਬਾਰਾ ਬਣਦੇ ਨੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ?
ਜੀ ਜ਼ਰੂਰ ਜਾਵਾਂਗਾ, ਜ਼ਰੂਰ ਜਾਵਾਂ, ਜ਼ਰੂਰ ਜਾਵਾਂ। ਪੋਲੀਟੀਕਲ ਜੋ ਲੀਡਰ ਹੈ, ਮੇਰਾ ਕੋਈ ਸਵਾਰਥ ਹੀ ਨਹੀਂ ਰਹੇਗਾ ਉਹਦੇ ਵਿੱਚ, ਮੇਰਾ ਉਹਦੇ 'ਚ ਕੋਈ ਨਿੱਜੀ ਸਵਾਰਥ ਨਹੀਂ।
ਤੇ ਸਵਾਰਥ ਨਹੀਂ ਗਾਣਾ ਤੁਹਾਡਾ ਸਵਾਰਥ ਨਹੀਂ ਤੇ ਸਵਾਰਥੀ ਹੋਇਆ ਤੁਹਾਡਾ।
ਇਹ ਤਾਂ ਆਪਣੀ ਪਬਲਿਸਿਟੀ ਹੈ, ਆਪਣੀ ਇੱਕ ਪ੍ਰਮੋਸ਼ਨ ਹੈ। ਨਹੀਂ, ਇਹ ਨਹੀਂ ਮੈਂ ਮੁੱਦਿਆਂ ਦੀ ਗੱਲ ਕਰ ਰਿਹਾ, ਜਿਹੜੇ ਤੁਸੀਂ ਮੁੱਦੇ ਦੀ ਗੱਲ ਕੀਤੀ ਕਿ ਤੁਸੀਂ ਮੁੱਦੇ ਲੈ ਕੇ ਜਾਓਗੇ, ਮੁੱਦੇ ਪ੍ਰਤੀ ਮੇਰਾ ਕੋਈ ਸਵਾਰਥ ਨਹੀਂ ਨਾ।
ਲੋਕ ਸਭਾ ਚੋਣਾਂ ਇਸ ਵਕਤ ਚੱਲ ਰਹੀਆਂ ਨੇ। ਲੋਕ ਸਭਾ ਚੋਣਾਂ ਦੇ ਵਿੱਚ ਹਰੇਕ ਵਿਅਕਤੀ ਹਰੇਕ ਪਾਰਟੀ ਨੂੰ ਆਪਣੇ ਤਰੀਕੇ ਦੇ ਨਾਲ ਪ੍ਰਮੋਟ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਚੋਣਾਂ ਦੇ ਵਿੱਚ ਕਈ ਗਾਣੇ ਪਾਰਟੀਆਂ ਦੇ ਹੱਕ ਦੇ ਵਿੱਚ ਵੀ ਨਿਕਲ ਕੇ ਸਾਹਮਣੇ ਆਉਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਵਿੱਚੋਂ ਇੱਕ ਗਾਣਾ ਹੈ ਹਰ ਹਰ ਮੋਦੀ ਘਰ ਘਰ ਮੋਦੀ, ਜਿਸ ਨੂੰ ਬਲਜੀਤ ਸਿੰਘ ਹੋਰਾਂ ਵੱਲੋਂ ਗਾਇਆ ਗਿਆ ਹੈ ਅਤੇ ਇਹਨਾਂ ਦਾ ਕਹਿਣਾ ਹੈ ਕਿ ਵਰਲਡ ਵਾਈਡ ਅਤੇ ਇੰਡੀਆ ਪੈਨ ਇੰਡੀਆ ਜਿਹੜਾ ਹੈ ਇਹ ਗਾਣਾ ਮਸ਼ਹੂਰ ਹੋਇਆ, ਲੋਕ ਯੂਜ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਅਸੀਂ ਕਰ ਲੈਂਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਵੀ ਕਰਦੇ ਹਾਂ ਕਿ ਇਹਨਾਂ ਨੇ ਇਹ ਗਾਣਾ ਕਿਉਂ ਲਿਖਿਆ ਅਤੇ ਇਸ ਦੇ ਪਿੱਛੇ ਕੀ ਇਹਨਾਂ ਦੇ ਕਾਰਨ ਰਹੇ ਤੇ ਵਿਊ ਕੀ ਰਹੇ ਨੇ। ਇਹਦਾ ਬਹੁਤ ਬਹੁਤ ਸਵਾਗਤ ਹੈ ਜੀ।
ਜੀ ਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਗਾਣਾ ਤੁਸੀਂ ਲਿਖਣ ਦਾ ਕਾਰਨ ਕੀ ਹੈ? ਸਭ ਤੋਂ ਪਹਿਲਾਂ ਮੇਰਾ ਇਹੀ ਸਵਾਲ ਰਹੇਗਾ।
ਜੀ
ਸਿਆਸੀ ਪਾਰਟੀਆਂ ਤਾਂ ਬਹੁਤ ਤੁਹਾਨੂੰ ਕਹਿੰਦੀਆਂ ਹੋਣੀਆਂ ਬਈ ਆਹ ਫੇਵਰ ਵਾਲਾ ਤੁਸੀਂ ਗਾਣਾ ਲਿਖਿਆ ਹੈ, ਤੁਸੀਂ ਗੱਲ ਕਰਦੇ ਹੋ ਪੰਜਾਬ ਦੀ, ਕਿਸਾਨਾਂ ਦੀ, ਮੁੱਦਿਆਂ ਦੀ, ਤੇ ਗਾਣਾ ਤੁਸੀਂ ਹਰ ਹਰ ਮੋਦੀ ਘਰ ਘਰ ਮੋਦੀ ਤੁਸੀਂ ਕਰ ਰਹੇ ਹੋ।
ਜੀ ਜੀ ਜੀ। ਇਹ ਜੀ ਐਕਚੁਅਲੀ ਮੈਂ ਉਹਨਾਂ ਦਾ ਫੈਨ ਆ ਸਭ ਤੋਂ ਵੱਡਾ। ਮੈਂ ਦੱਸਿਆ ਵੀ ਜਿਵੇਂ ਕਿ ਹਰ ਇਨਸਾਨ ਕਿਸੇ ਨਾ ਕਿਸੇ ਦਾ ਫੈਨ ਹੁੰਦਾ। ਕੋਈ ਸਲਮਾਨ ਖਾਨ ਦਾ ਫੈਨ ਆ ਤਾਂ ਉਹ ਕਿਉਂ ਫੈਨ ਪੁੱਛਿਆ ਜਾਂਦਾ ਕਿ ਤੂੰ ਕਿਉਂ ਫੈਨ ਆ ਸਲਮਾਨ ਖਾਨ ਦਾ?
ਹੂੰ
ਦੱਸਣਗੇ ਜੀ ਮੈਨੂੰ ਉਹਦੀ ਬੋਡੀ ਅੱਛੀ ਲੱਗਦੀ ਹੈ। ਕੋਈ ਮੈਂ ਸ਼ਾਹਰੁਖ ਖਾਨ ਦਾ ਫੈਨ ਆ ਜੀ, ਰੋਮਾਂਟਿਕ ਅੱਛਾ ਲੱਗਦਾ। ਤਾਂ ਮੈਂ ਪ੍ਰਧਾਨ ਮੰਤਰੀ ਜੀ ਦਾ ਫੈਨ ਆ।
ਹੂੰ
ਉਹ ਮੈਂ ਫੈਨ ਕਿਉਂ ਆ? ਕਿਉਂਕਿ ਦੇਖੋ, ਆਪਾਂ ਜੇ ਸਿੱਖ ਜਾਂ ਹਿੰਦੂਇਜ਼ਮ ਦੀ ਗੱਲ ਕਰੀਏ ਸਾਈਡ ਤੇ, ਸਿੱਖ ਹਿੰਦੂ ਦਾ ਨੌ ਮਾਸ ਦਾ ਰਿਸ਼ਤਾ। ਇਹ ਨਹੀਂ ਕਿਉਂਕਿ ਪੱਗ ਬੰਨ੍ਹ ਕੇ ਉਹਨਾਂ ਦਾ ਫੈਨ ਹੋ ਸਕਦਾ ਤੇ ਬਿਨਾਂ ਪੱਗ ਤੋਂ ਵੀ ਹੋ ਸਕਦਾ।
ਹੂੰ ਹੂੰ
ਤੁਸੀਂ ਇੱਕ ਚੀਜ਼ ਨੋਟਿਸ ਕਰਿਓ ਕਿ ਜਿਸ ਦਿਨ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਸਥਾਪਨਾ ਸੀ ਅਯੋਧਿਆ ਮੰਦਿਰ ਦੇ ਵਿੱਚ, ਉਸ ਦਿਨ ਇੱਕ ਸੰਤ ਆਪਣੀ ਇੱਕ ਮੈਂ YouTube ਤੇ ਹੀ ਸੁਣਿਆ ਸਰ, ਸੰਤ ਇੱਕ ਬੋਲ ਰਹੇ ਸੀ ਕਿ ਜਦੋਂ ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਸੰਕਲਪ ਦੇ ਲਈ ਬੋਲਿਆ ਕਿ ਇਹ ਜੋ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਸਰੂਪ ਹੈ, ਸਥਾਪਨਾ ਉਹ ਤੁਹਾਡੇ ਹੱਥੋਂ ਕਰਾਉਣੀ ਆ, ਬਟ ਉਹ ਇੱਕ ਬਹੁਤ ਮਤਲਬ ਇਸ ਲੈਵਲ ਦਾ ਕਾਰਜ ਹੈ ਕਿ ਉਹਦੇ ਲਈ ਤੁਹਾਨੂੰ ਬਹੁਤ ਸ਼ੁੱਧਤਾ ਵਰਤਣੀ ਪੈਣੀ ਔਰ ਉਹ ਸ਼ੁੱਧਤਾ ਦੇ ਲਈ ਤੁਹਾਨੂੰ ਇੰਨਾ ਤੀਰਥਾਂ ਦਾ ਇਸ਼ਨਾਨ ਕਰਨਾ ਪਏਗਾ, ਇੰਨੀ ਤਪੱਸਿਆ ਕਰਨੀ ਪਏਗੀ, ਇੰਨੇ ਕੁਝ ਪਾਠ ਨੇ ਉਹ ਕਰਨੇ ਪੈਣਗੇ।
ਹੂੰ
ਤਾਂ ਉਹਨਾਂ ਨੇ ਕੁਝ ਹਫ਼ਤੇ, ਵੀਕ ਦਾ ਜੋ ਵੀ ਸਮਾਂ ਹਿੰਦੂਇਜ਼ਮ ਦੇ ਅਕੋਰਡਿੰਗਲੀ ਸੀ, ਉਹਨਾਂ ਨੂੰ ਦੱਸਿਆ। ਤੇ ਲੇਕਿਨ ਉਹਨਾਂ ਨੇ ਸੰਤਾਂ ਨੇ ਇਹ ਵੀ ਕਿਹਾ ਕਿ ਪ੍ਰਧਾਨ ਮੰਤਰੀ ਜੀ, ਤੁਸੀਂ ਇੱਕ ਉਸ ਚੇਅਰ ਤੇ ਬੈਠੇ ਹੋ ਕਿ ਜਿੱਥੇ ਤੁਹਾਡੇ ਕੋਲ ਟਾਈਮ ਨਹੀਂ ਦੇਸ਼ ਨੂੰ ਵੀ ਦੇਖਣਾ ਸੀ, ਤੁਸੀਂ 2 ਦਿਨ 4 ਦਿਨ ਦਾ ਵੀ ਕਰ ਸਕਦੇ ਹੋ। ਉਹ ਕਹਿੰਦੇ ਲੇਕਿਨ ਸਾਨੂੰ ਇਸ ਗੱਲ ਦੀ ਸਭ ਤੋਂ ਵੱਡੀ ਖੁਸ਼ੀ ਹੋਈ ਕਿ ਉਹਨਾਂ ਨੇ ਪੂਰੇ ਦਿਨ ਤਪੱਸਿਆ ਕੀਤੀ, ਪੂਰੇ ਦਿਨ ਜੇ 3 ਵਜੇ ਕਹਤੇ 3 ਵਜੇ ਉੱਠ ਕੇ ਤਪ ਕੀਤਾ, ਕਿੰਨੇ ਤੀਰਥਾਂ ਦਾ ਇਸ਼ਨਾਨ ਕਰਕੇ ਫਿਰ ਜਲ ਲੈ ਕੇ ਆਏ, ਫਿਰ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀ ਸਥਾਪਨਾ ਕੀਤੀ। ਤੇ ਤੁਸੀਂ ਇਹ ਗੱਲ ਸੋਚੋ ਕਿ ਐਡਾ ਵੱਡਾ ਜਦੋਂ ਪ੍ਰਭੂ ਸ਼੍ਰੀ ਰਾਮਚੰਦਰ ਜੀ ਨੇ ਹੀ ਉਹਨਾਂ ਦੇ ਕੋਲੋਂ ਸਥਾਪਨਾ ਕਰਵਾਈ, ਐਡਾ ਵੱਡਾ ਆਸ਼ੀਰਵਾਦ ਭਗਵਾਨ ਰਾਮਚੰਦਰ ਜੀ ਦਾ ਉਹਨਾਂ ਨੂੰ ਮਿਲਿਆ, ਤਾਂ ਕੁਛ ਨਾ ਕੁਛ ਤਾਂ ਉਹ ਰੱਖਦੇ ਨੇ ਨਾ ਆਪਣੇ ਆਪ ਦੇ ਵਿੱਚ। ਨਹੀਂ ਤੇ ਕਿਸੇ ਹੋਰ ਅੱਜ ਤੱਕ ਤੁਸੀਂ ਦੇਖੋ ਕਿੰਨੀਆਂ ਪਾਰਟੀਆਂ ਆਈਆਂ ਆਜ਼ਾਦੀ ਤੋਂ ਬਾਅਦ, ਅੱਜ ਤੱਕ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਰਾਮ ਮੰਦਿਰ ਦੇ ਮੁੱਦੇ ਚੱਲਦੇ ਸੀ, ਲੇਕਿਨ ਹੋ ਨਹੀਂ ਪਾਇਆ। ਜੇ ਆਪਾਂ ਦੇਖਿਆ ਜਾਏ ਨਾ, ਪਾਰਟੀਆਂ ਤੋਂ ਹਟ ਕੇ ਗੱਲ ਕਰੀਏ, ਉਹਨਾਂ ਦੀ ਛਵੀ ਦੀ ਗੱਲ ਕਰੀਏ, ਅਧਿਆਤਮਕਤਾ ਦੀ, ਉਹ ਇੱਕ ਬਹੁਤ ਵੱਡਾ ਉਪਰਾਲਾ ਤੇ ਉਹ ਚੀਜ਼ ਮੇਰੇ ਦਿਲ 'ਚ ਘਰ ਕੀਤੀ ਕਿ ਉਹ ਧਰਮ ਲਈ ਕਰ ਰਹੇ ਨੇ, ਕਿਉਂਕਿ ਇੱਕ ਰਾਜਨੀਤੀ ਨੇਤਾ ਦਾ ਧਰਮ ਪ੍ਰਤੀ ਸੋਚਣਾ ਬਹੁਤ ਇੱਕ ਫਰਜ਼ ਹੁੰਦਾ ਔਰ ਧਰਮ ਪ੍ਰਤੀ ਸੋਚਣਾ ਕਿਸੇ ਬਿਨਾਂ ਲਾਲਚ ਤੋਂ। ਫਿਰ ਤੁਸੀਂ ਇੱਕ ਚੀਜ਼ ਨੋਟਿਸ ਕਰਿਓ ਕਿ ਉਹ ਹਮੇਸ਼ਾ ਤੁਹਾਨੂੰ ਡੰਡੋਤ ਕਰਦੇ ਨਜ਼ਰ ਆਣਗੇ। ਕਿਸੇ ਵੀ ਮੰਦਿਰ 'ਚ ਜਾਣਗੇ ਤਾਂ ਡੰਡੋਤ ਕਰਦੇ ਨਜ਼ਰ ਆਣਗੇ। ਜਿੰਨਾ ਸਿਰ ਉਹਨਾਂ ਦਾ ਗੁਰਦੁਆਰੇ ਝੁਕਦਾ, ਮੰਦਿਰ ਵੀ ਓਨਾ ਹੀ ਝੁਕਦਾ। ਉਹਨਾਂ ਕਦੀ ਕਿਸੇ ਨੂੰ, ਇਹ ਉਹਨਾਂ ਦਾ ਨਿੱਤੀ ਜੀਵਨ ਹੈ ਜੋ ਮੈਂ ਦੇਖਿਆ, ਇਸ ਕਰਕੇ ਮੈਂ ਉਹਨਾਂ ਦੇ ਲਈ ਗਾਣਾ ਲਿਖਿਆ। ਇਹ ਨਹੀਂ ਕਿ ਮੈਂ ਪ੍ਰਧਾਨ ਮੰਤਰੀ ਜੀ ਨੂੰ ਮਿਲਾਂ, ਮੈਨੂੰ ਕੋਈ ਫੰਡਿੰਗ ਮਿਲੇ ਕੁਛ, ਇਹ ਮੇਰਾ ਕੋਈ ਇਦਾਂ ਦਾ ਨਹੀਂ। ਨਾ ਮੈਂ ਕਿਸੇ ਪੋਲੀਟੀਕਲ ਲੀਡਰ ਨੂੰ ਲੈ ਕੇ ਆਇਆ ਨਾਲ। ਮੇਰੀ ਜਿੰਨੀਆਂ ਵੀ ਤੁਸੀਂ ਪ੍ਰੈਸ ਕਾਨਫਰੰਸਸ ਦੇਖ ਲਿਓ, ਤੁਹਾਨੂੰ ਕੀ ਲੱਗਦਾ ਕਿ ਅੱਜ ਜੇ ਮੈਂ ਜਲੰਧਰ ਜਾਂਦਾ ਤਾਂ ਮੈਂ ਕਿਸੇ ਵੀ ਬੀਜੇਪੀ ਦੇ ਲੀਡਰ ਨੂੰ ਫੋਨ ਕਰਦਾ, ਇੱਥੇ ਨਹੀਂ ਆਉਂਦੇ? ਕਿਉਂਕਿ ਪ੍ਰਧਾਨ ਮੰਤਰੀ ਜੀ ਨੂੰ ਪ੍ਰਮੋਟ ਕਰ ਰਹੇ, ਕਵਰੇਜ ਤਾਂ ਉਹਨਾਂ ਨੂੰ ਵੀ ਮਿਲਦੀ ਨਾ ਨਾਲ ਮੀਡੀਆ ਦੀ, ਮੈਨੂੰ ਬਾਊਂਸਰਸ ਵੀ ਮਿਲਦੇ, ਸਭ ਚੀਜ਼ਾਂ। ਲੇਕਿਨ ਮੈਂ ਮੇਰੇ ਕਿਸੇ ਵੀ ਪ੍ਰੈਸ ਕਾਨਫਰੰਸ 'ਤੇ ਤੁਸੀਂ ਕੋਈ ਲੀਡਰ ਨਹੀਂ ਦੇਖੋਗੇ, ਕਿਉਂਕਿ ਮੈਂ ਪ੍ਰਧਾਨ ਮੰਤਰੀ ਜੀ ਨੂੰ ਹੀ ਪ੍ਰਮੋਟ ਕਰ ਰਿਹਾ, ਉਹਨਾਂ ਦਾ ਦਿਲੋਂ ਫੈਨ ਆ। ਫਿਰ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਬਾਰੇ ਕੀਤਾ। ਚਲੋ ਛੋਟੇ ਸਾਹਿਬਜ਼ਾਦਿਆਂ ਦੀ ਇੱਕ ਗੱਲ ਛਿੜੀ ਸੀ, ਤੁਸੀਂ ਉਹ ਨੋਟਿਸ ਕਰਿਓ ਕਿ ਪੰਜਾਬ ਪੂਰਾ ਕੀ ਪੂਰੀ ਦੁਨੀਆ ਛੋਟੇ ਸਾਹਿਬਜ਼ਾਦਿਆਂ ਦਾ ਬਾਲ ਦਿਵਸ ਮਨਾਉਂਦੇ ਨੇ, ਪਰ ਕਦੀ ਕਿਸੇ ਨੇ ਸਕੂਲਾਂ 'ਚ ਮਨਾਇਆ? ਸਕੂਲਾਂ 'ਚ ਨਹੀਂ ਨਾ ਮਨਾਇਆ। ਸਕੂਲਾਂ ਦੇ ਵਿੱਚ ਅੱਜ ਲਿਟਰੇਚਰ ਲੱਗੇ ਨੇ। ਤੁਸੀਂ ਸਾਊਥ 'ਚ ਚਲੇ ਜਾਓ, ਸਾਊਥ ਦੇ ਵਿੱਚ ਕੁਝ ਐਸੇ ਸਕੂਲ ਨੇ ਜਿੱਥੇ ਹਿੰਦੀ ਦੇ ਵਿੱਚ ਲਿਟਰੇਚਰ ਲੱਗੇ ਨੇ, ਬਾਲ ਦਿਵਸ, ਚਾਰ ਛੋਟੇ ਸਾਹਿਬਜ਼ਾਦੇ, ਫਿਰ ਉਹਨਾਂ ਦਾ ਪੂਰਾ ਬਿਊਰਾ ਦਿੱਤਾ ਗਿਆ। ਇਹ ਤਾਂ ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਨੇ ਨਹੀਂ ਕੀਤਾ ਨਾ। ਤੇ ਸਾਡੀ ਕੌਮ ਲਈ ਫਖਰ ਦੀ ਗੱਲ ਹੈ ਨਾ ਕਿ ਸਾਡੇ ਛੋਟੇ ਸਾਹਿਬਜ਼ਾਦੇ ਦੇ ਨਾਮ ਤੇ ਇੰਡੀਆ ਦਾ ਬਾਲ ਦਿਵਸ ਆ ਰਿਹਾ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਹਨਾਂ ਨੇ ਵਿਸ਼ਵ ਲੈਵਲ ਤੇ ਮਨਾਇਆ, 550 ਸਾਲਾਂ ਲਈ ਵੀ ਉਹਨਾਂ ਨੇ ਪੂਰੀਆਂ ਸੇਵਾਵਾਂ ਦਿੱਤੀਆਂ। ਫਿਰ ਕਰਤਾਰਪੁਰ ਕੋਰੀਡੋਰ ਜਦ ਖੁੱਲਣ ਦੀ ਗੱਲ ਹੈ ਉਦੋਂ ਵੀ। ਤੇ ਮੈਂ ਉਹਨਾਂ ਦੇ ਸਿਰਫ ਇਹ ਕੰਮ ਦੇਖੇ ਨੇ, ਪੋਲੀਟੀਕਲ ਨਹੀਂ। ਪੋਲੀਟੀਕਲ ਦੇਖੋ ਹਰ ਪਾਰਟੀ ਦੇ ਅਲੱਗ-ਅਲੱਗ ਕੰਮ ਹੁੰਦੇ ਨੇ। ਮੈਂ ਜੋ ਉਹਨਾਂ ਦੀ ਇਹ ਧਾਰਮਿਕ ਦੇਖੀਆਂ, ਮੈਂ ਉਹਦੇ ਲਈ ਉਹਨਾਂ ਦਾ ਫੈਨ ਹਾਂ, ਉਹਦੇ ਲਈ।
ਅੱਛਾ, ਤੁਸੀਂ ਬਈ ਗਾਣਾ ਗਾ ਰਹੇ ਹੋ, ਜੋ ਵੀ ਤੁਸੀਂ ਇਸ ਵਕਤ ਕਰ ਰਹੇ ਹੋ ਨਾ, ਸਵਾਲ ਤੁਹਾਡੇ ਪੰਥ ਦੇ ਵਿੱਚੋਂ ਵੀ ਕਈ ਉੱਠਦੇ ਹੋਣਗੇ, ਕਹਿੰਦੇ ਹੋਣੇ ਬਈ ਸਿੱਖ ਬੰਦਾ ਹੈ, ਸਿੱਖੀਅਤ ਦੀ ਗੱਲ ਕਰਨੀ ਚਾਹੀਦੀ ਹੈ, ਪੰਜਾਬੀਅਤ ਦੀ ਗੱਲ ਕਰਨੀ ਚਾਹੀਦੀ ਹੈ, ਇਹ ਤਾਂ ਹਿੰਦੂਜ਼ਮ ਅਤੇ ਮੋਦੀ ਭਗਤ ਹੈ।
ਜੀ। ਬਹੁਤ ਜੀ, ਬਹੁਤ। ਜੀ ਜੀ ਜੀ
ਇਹ ਸਵਾਲ ਕਈ ਉੱਠਦੇ ਹੋਣੇ ਤੁਹਾਡੇ, ਉਸ ਨੂੰ ਕਿਵੇਂ ਤੁਸੀਂ ਟੈਕਲ ਕਰਦੇ ਹੋ?
ਜੀ, ਬਹੁਤ ਬਹੁਤ ਜ਼ਿਆਦਾ ਉੱਠਦੇ ਨੇ। ਮੈਨੂੰ ਉਹਨਾਂ ਦਾ ਕਾਫੀ ਗੱਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ। ਫਿਰ ਮੈਨੂੰ ਦੱਸਦਾ ਕਿ ਦੇਖੋ, ਹਿੰਦੂ ਸਿੱਖ ਦਾ ਨੌ ਮਾਸ ਦਾ ਰਿਸ਼ਤਾ, ਆਪਾਂ ਇਕਜੁੱਟ ਹੋਣ ਦੀ ਗੱਲ ਕਰੀਏ, ਨਾ ਕਿ ਤੋੜਨ ਦੀ ਗੱਲ ਕਰੀਏ। ਜੇ ਮੈਂ ਪਗੜੀ ਵਾਲਾ, ਟਰਬਨ ਵਾਲਾ ਵਾਂ, ਤੇ ਮੈਂ ਥੋੜੀ ਕਿ ਮੈਂ ਮੋਦੀ ਜੀ ਦਾ ਫੈਨ ਨਹੀਂ ਹੋ ਸਕਦਾ ਜਾਂ ਮੈਂ ਉਹਨਾਂ ਦੇ ਅੱਛੇ ਕੰਮਾਂ ਦਾ। ਹੁਣ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਜਿਹੜੀ ਸਥਾਪਨਾ, ਮੈਂ ਬਾਰ-ਬਾਰ ਇਹੀ ਗੱਲ ਕਹਿਣਾ, ਛੋਟੇ ਸਾਹਿਬਜ਼ਾਦਿਆਂ ਦੀ। ਮੈਨੂੰ ਤੁਸੀਂ ਇੱਕ ਗੱਲ ਦੱਸ ਦਿਓ ਕਿ ਅੱਜ ਕੋਈ ਪੋਲੀਟੀਕਲ ਲੀਡਰ ਕਿਸੇ ਕੁਰਸੀ ਤੇ ਬਹਿ ਜਾਂਦਾ, ਉਹ ਮੰਦਿਰ ਵਿੱਚ ਚੱਜ ਨਾਲ ਮੱਥਾ ਨਹੀਂ ਟੇਕਦਾ, 2 ਮਿੰਟ ਦੇ ਲਈ ਆਏਗਾ, ਜਾਏਗਾ। ਤੁਸੀਂ ਉਹਨਾਂ ਦੇ YouTube ਤੇ ਸਾਰੇ ਵੀਡੀਓ ਦੇਖੋ, ਤੁਸੀਂ ਫੈਨ ਹੋ ਜਾਓਗੇ। ਅਗਰ ਉਹ ਕਿਸੇ ਨੂੰ ਅਵਾਰਡ ਦਿੰਦੇ ਨੇ, ਚਾਹੇ ਨੈਸ਼ਨਲ ਅਵਾਰਡ ਦਿੰਦੇ ਨੇ, ਤੁਸੀਂ ਕਾਫੀ ਸਾਰੇ ਵੀਡੀਓ ਦੇ ਵਿੱਚ ਦੇਖਿਓ ਕਿ ਅਗਰ ਉਹ ਨੈਸ਼ਨਲ ਅਵਾਰਡ ਦਿੰਦੇ, ਉਹਨਾਂ ਦੇ ਵੱਡਾ ਬਜ਼ੁਰਗ ਆ ਤਾਂ ਝੁੱਕ ਕੇ ਨਮਸਕਾਰ ਕਰਨਗੇ। ਉਹਨਾਂ ਨੂੰ ਕੀ ਜ਼ਰੂਰਤ ਆ? ਉਹ ਤਾਂ ਪ੍ਰਧਾਨ ਮੰਤਰੀ ਨੇ ਨਾ, ਨਾ ਵੀ ਕਰਨ ਤਾਂ ਵੀ ਉਹਨਾਂ ਨੂੰ ਉਹੀ ਚੀਜ਼ਾਂ ਮਿਲਣੀਆਂ। ਬਟ ਉਹਨਾਂ ਦੇ ਅੰਦਰਲਾ ਜੋ ਇੱਕ ਸਾਧੂ ਆ ਨਾ, ਉਹ ਦਿਖਦਾ ਸਾਨੂੰ। ਜਿਨ੍ਹਾਂ ਨੂੰ ਦਿਖਦਾ ਉਹਨਾਂ ਨੂੰ ਮੰਨਦੇ ਨੇ, ਜਿਨ੍ਹਾਂ ਨੂੰ ਨਹੀਂ ਦਿਖਦਾ ਉਹ ਵਿਰੋਧ ਕਰਦੇ ਨੇ।
ਅੱਛਾ, ਜੋ ਤੁਸੀਂ ਗਾਣਾ ਗਾਇਆ ਹੈ, ਇਹ ਪੋਲੀਟੀਕਲ ਹੈ ਜਾਂ ਨਹੀਂ ਹੈ?
ਜੀ,
ਹਾਂ ਜਾਂ ਨਾ ਦੇ ਵਿੱਚ ਜਵਾਬ ਦੇ ਦਿਓ।
ਤੁਸੀਂ ਗਾਣੇ ਦੇ ਸਾਰੇ ਲਫ਼ਜ਼ ਦੇਖ ਲਿਓ, ਉਹਦੇ ਵਿੱਚ ਕਿਤੇ ਬੀਜੇਪੀ ਦਾ ਨਾਮ ਨਹੀਂ, ਕਿਸੇ ਪਾਰਟੀ ਦਾ ਨਾਮ ਨਹੀਂ। ਮੈਂ ਓਨਲੀ ਪ੍ਰਧਾਨ ਮੰਤਰੀ ਜੀ ਦੀ ਉਸਤਤ ਕੀਤੀ। ਉਹ ਕਿਸੇ ਵੀ ਪਾਰਟੀ ਦੇ ਹੁੰਦੇ, ਮੈਂ ਉਹਨਾਂ ਦੇ ਲਈ ਗਾਇਆ। ਹੁਣ ਉਹ ਬੀਜੇਪੀ ਪਾਰਟੀ ਦੇ ਨੇ, ਜੇ ਉਹ ਕਿਸੇ ਵੀ ਪਾਰਟੀ ਦੇ ਹੁੰਦੇ, ਕਿਉਂਕਿ ਪ੍ਰਧਾਨ ਮੰਤਰੀ ਔਰ ਰਾਸ਼ਟਰਪਤੀ ਸਾਡੇ ਸਾਂਝੇ ਨੇ, ਸਾਨੂੰ ਉਹਨਾਂ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ, ਤੇ ਮੈਂ ਉਹਨਾਂ ਦੇ ਲਈ ਗਾਣਾ ਡੈਡੀਕੇਟ ਕੀਤਾ।
ਪ੍ਰਧਾਨ ਮੰਤਰੀ ਤਾਂ ਇੱਕ ਚਿਹਰਾ ਨੇ ਕਿਸੇ ਪੋਲੀਟੀਕਲ ਪਾਰਟੀ ਦਾ, ਜੇ ਤੁਸੀਂ ਉਹਨਾਂ ਦਾ ਨਾਂ ਲੈ ਕੇ ਵੀ ਜੇਕਰ ਗੀਤ ਗਾ ਰਹੇ ਹੋ ਤੇ ਇਹ ਤਾਂ ਸਿੱਧਾ ਸਿੱਧਾ ਪ੍ਰਮੋਸ਼ਨ ਹੋਈ ਕਿਸੇ ਪਾਰਟੀ ਦੀ ਜਾਂ ਫਿਰ ਕਿਸੇ ਲੀਡਰ ਦੀ, ਮਤਲਬ ਇੱਕ ਹਿਸਾਬ ਦਾ ਤਾਂ ਪ੍ਰਮੋਸ਼ਨ ਹੀ ਤੁਸੀਂ ਕਰ ਰਹੇ ਹੋ।
ਜੀ। ਦੇਖੋ, ਉਹ ਗੱਲਾਂ ਤੇ ਮੈਚ ਕਰ ਹੀ ਜਾਂਦੀਆਂ ਨੇ ਨਾ ਨਾਲ, ਬਟ ਮੇਰਾ ਅੰਦਰਲੇ ਹਾਵ ਭਾਵ ਨਹੀਂ ਹੈ ਕੋਈ ਕਿਸੇ ਪਾਰਟੀ ਲਈ ਉਹਦਾ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਇਹ ਪ੍ਰਮੋਸ਼ਨ ਨਹੀਂ ਹੈ।
ਨਹੀਂ, ਪ੍ਰਮੋਸ਼ਨ ਮੇਰੇ ਗਾਣੇ ਦੀ ਹੈ। ਮੈਂ ਪ੍ਰਧਾਨ ਮੰਤਰੀ ਜੀ ਨੂੰ ਡੈਡੀਕੇਟ ਕੀਤਾ। ਜਿਵੇਂ ਇੱਕ ਗਾਣਾ ਆ ਸੁਪਰਮੈਨ ਸਲਮਾਨ ਕਾ ਫੈਨ, ਹੁਣ ਸਲਮਾਨ ਖਾਨ ਨੂੰ ਪ੍ਰਮੋਟ ਕਰ ਰਿਹਾ ਸੀ, ਕਿਤੇ ਨਾ ਕਿਤੇ ਸਲਮਾਨ ਖਾਨ ਦਾ ਚਿਹਰਾ ਵੀ ਯੂਜ਼ ਕੀਤਾ ਗਿਆ। ਉਹ ਜਿਸਨੇ ਗਾਣਾ ਹੈ ਉਹ ਸਿੰਗਰ ਹੀ ਲਿਖਿਆ ਵੀ, ਲੇਕਿਨ ਉਹ ਚੀਜ਼ ਨੂੰ ਕਿਸੇ ਮੁਸਲਿਮ ਕਮਿਊਨਿਟੀ ਨਾਲ ਰਿਲੇਟ ਕਰਨ ਤੋਂ ਉਹ ਗੱਲਾਂ ਨਹੀਂ ਬਣਦੀਆਂ। ਉਹ ਮੈਨੂੰ ਲੱਗਦਾ ਕਿ ਇਹ ਸਾਰੇ ਅਨਸੈਸਰੀ ਤੁਕ ਨੇ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਬਈ ਇਹ ਪੋਲੀਟੀਕਲ ਨਹੀਂ ਹੈ, ਕੁਝ ਵੀ ਨਹੀਂ ਹੈਗਾ।
ਨਹੀਂ, ਪੋਲੀਟੀਕਲ ਹੋ ਸਕਦਾ, ਲੇਕਿਨ ਮੈਂ ਪੋਲੀਟੀਕਲ ਨਹੀਂ ਹਾਂ।
ਅੱਛਾ, ਤੁਸੀਂ ਕਹਿ ਰਹੇ ਹੋ ਮੈਂ ਵੀ ਨਹੀਂ ਪੋਲੀਟੀਕਲ, ਫਿਰ ਤੁਸੀਂ ਆਪਣੇ ਗਾਣੇ ਦੇ ਵਿੱਚ ਸਟਾਰਟਿੰਗ ਦੇ ਵਿੱਚ ਤੁਸੀਂ ਲੀਡਰ ਦਾ, ਬੀਜੇਪੀ ਦੇ ਲੀਡਰ ਦੀ ਫੋਟੋ ਕਿਉਂ ਲਾਈ, ਉਹਨਾਂ ਵੱਲੋਂ ਪ੍ਰੈਜ਼ੈਂਟ ਕਿਉਂ ਕਰਵਾਇਆ ਫਿਰ?
ਮੈਂ ਪੋਲੀਟੀਕਲ ਨਹੀਂ ਹਾਂ। ਉਹ ਐਕਚੁਅਲੀ ਕੀ ਨੇ ਕਿ ਜੋ ਵਿਪੁਲ ਗੋਇਲ ਜੀ ਨੇ ਨਾ, ਉਹ ਮੇਰੇ ਕਾਫੀ ਸਾਰੇ ਦੋਸਤ ਨੇ। ਉਹਨਾਂ ਨੇ ਜਦੋਂ ਉਹਨਾਂ ਨੂੰ ਦੱਸਿਆ ਕਿ ਪ੍ਰਧਾਨ ਮੰਤਰੀ ਜੀ ਦੇ ਲਈ ਇੱਕ ਗਾਣਾ ਆ ਰਿਹਾ, ਸਾਡਾ ਦੋਸਤ ਆ ਬਲਜੀਤ, ਉਹ ਪ੍ਰਮੋਟ ਕਰ ਰਿਹਾ, ਤੇ ਸਪੋਰਟ ਕੀਤਾ ਉਹਨਾਂ ਨੇ ਮੈਨੂੰ।
ਹੂੰ
ਸਪੋਰਟ ਦੇ ਵਿੱਚ ਜਿਵੇਂ ਹਰ ਕੋਈ ਬੰਦਾ, ਮੰਨ ਲਓ ਕਿ ਤੁਹਾਨੂੰ ਕਿਸੇ ਚੀਜ਼ ਦੀ ਸਪੋਰਟ ਚਾਹੀਦੀ ਆ, ਕਿਤੋਂ ਕੋਈ ਹੈਲਪ ਚਾਹੀਦੀ ਆ, ਨੋਟ ਏ ਡੋਨੇਸ਼ਨ ਨਾ ਨੋਟ ਏ ਪੈਸਾ।
ਹੂੰ
ਕੀ ਹੈ ਕਿ ਤੁਹਾਨੂੰ ਇੱਕ ਚੀਜ਼ ਲਾਂਚ ਕਰਨ ਦੇ ਲਈ ਹਰ ਬੰਦੇ ਨੂੰ ਪ੍ਰਮੋਸ਼ਨਸ ਚਾਹੀਦੀ ਹੁੰਦੀ, ਤਾਂ ਉਹਦੇ ਵਿੱਚ
it means ਕਿ ਤੁਸੀਂ ਮਤਲਬ ਜਦ ਤੁਹਾਨੂੰ ਬੀਜੇਪੀ ਦੇ ਹੀ ਕਿਸੇ ਬੰਦੇ ਵੱਲੋਂ ਪ੍ਰਮੋਸ਼ਨ ਪੈਸੇ ਆ ਰਹੇ ਨੇ ਜਾਂ ਫਿਰ ਜੋ, ਮੇਰੀ ਗੱਲ ਸੁਣੋ ਇੱਕ ਵਾਰੀ, ਤੁਸੀਂ ਸਵਾਲ ਲੈ ਲਓ।
ਤੁਸੀਂ ਇੱਕ ਇੱਕ ਜੀ ਜੀ
ਤੁਸੀਂ ਕਹਿ ਰਹੇ ਹੋ ਕਿ ਮੈਂ ਬਈ ਕੋਈ ਪੋਲੀਟੀਕਲ ਪਾਰਟੀ ਨੂੰ ਪ੍ਰਮੋਟ ਨਹੀਂ ਕਰ ਰਿਹਾ, ਕਿਸੇ ਪੋਲੀਟੀਕਲ ਏਜੰਡੇ ਨੂੰ ਪ੍ਰਮੋਟ ਨਹੀਂ ਕਰ ਰਿਹਾ ਹੈਗਾ, ਮੈਂ ਸਿਰਫ ਵਿਅਕਤੀ ਨੂੰ ਵਿਸ਼ੇਸ਼ ਰੂਪ ਪ੍ਰਮੋਟ ਕਰ ਰਿਹਾ।
ਜੀ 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 ਜੀ
ਨਰਿੰਦਰ ਮੋਦੀ ਜੋ ਕਿ ਬੀਜੇਪੀ ਦਾ ਫੇਸ ਨੇ, ਬੀਜੇਪੀ ਪੋਲੀਟੀਕਲ ਪਾਰਟੀ ਹੈਗੀ ਹੈ।
ਜੀ ਜੀ
ਉਸ ਤੋਂ ਬਾਅਦ ਤੁਸੀਂ ਗਾਣੇ ਦੇ ਵਿੱਚ ਇੱਕ ਲੀਡਰ ਦਾ ਜਿਹੜਾ ਤੁਸੀਂ ਹੈਗਾ ਵਾ ਉਹ ਫੋਟੋ ਲਗਾਉਂਦੇ ਹੋ ਉਹਨਾਂ ਨੂੰ, ਉਹਨਾਂ ਵੱਲੋਂ ਕਰਦੇ ਹੋ ਕਿ ਇਹ ਪ੍ਰੈਜ਼ੈਂਟ ਕਰ ਰਹੇ ਨੇ, ਫਿਰ ਇਹ ਪੋਲੀਟੀਕਲ ਗਾਣਾ ਹੋਇਆ? ਤੁਸੀਂ ਕਿਉਂ ਮੰਨ ਕਿਉਂ ਨਹੀਂ ਰਹੇ ਹੋ ਕਿ ਪੋਲੀਟੀਕਲ ਗਾਣਾ ਨਹੀਂ ਹੈ?
ਸਰ, ਮੇਰੀ ਤੁਸੀਂ ਇੱਕ ਗੱਲ ਸੁਣੋ ਧਿਆਨ ਦੇ ਨਾਲ। ਦੇਖੋ, ਪੋਲੀਟੀਕਲ ਹੈ ਚਾਹੇ ਨਾਨ ਪੋਲੀਟੀਕਲ ਹੈ, ਇਹ ਗੱਲ ਬਾਅਦ ਦੀ ਹੈ। ਤੁਹਾਨੂੰ ਵੀ ਪਤਾ ਹੈ ਕਿ ਜੇ ਮੈਂ ਗਾਣਾ ਸਿੱਧਾ ਪ੍ਰਧਾਨ ਮੰਤਰੀ ਜੀ ਦੇ ਕੋਲ ਹੀ ਲੈ ਕੇ ਚਲਾ ਜਾਂਦਾ, ਕੀ ਉਹਨਾਂ ਨੇ ਮੈਨੂੰ ਫੰਡਿੰਗ ਦੀ ਕਮੀ ਛੱਡਣੀ ਸੀ?
ਹੂੰ।
ਕੀ ਉਹਨਾਂ ਦੇ ਨਾਮ ਤੋਂ ਹੀ ਪ੍ਰੈਜੈਂਟੇਸ਼ਨ ਨਰਿੰਦਰ ਮੋਦੀ, ਕੀ ਉਹਨਾਂ ਨੇ ਮੈਨੂੰ ਕਿਸੇ ਚੀਜ਼ ਦੀ ਕਮੀ ਛੱਡਣੀ? ਜੇ ਇਹ ਗਾਣਾ ਮੈਂ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ ਹੁਣਾਂ ਕੋਲ ਲੈ ਕੇ ਚਲਾ ਜਾਂਦਾ, ਕੀ ਉਹਨਾਂ ਨੇ ਮੈਨੂੰ ਕਮੀ ਛੱਡਣੀ ਫੰਡਿੰਗ ਦੀ?
ਹੂੰ।
ਹੰਸਰਾਜ ਜੀ ਕੋਲ ਲੈ ਕੇ ਚਲੇ ਜਾਂਦੇ, ਕਿ ਉਹਨਾਂ ਨੇ ਕਮੀ ਛੱਡਣੀ ਫੰਡਿੰਗ ਦੀ? ਇਹ ਚੀਜ਼ ਜਿਹੜੀ ਮੈਨੂੰ ਬਾਰ-ਬਾਰ ਬੋਲ ਕੇ ਸਮਝਾਣੀ ਪੈ ਰਹੀ।
ਹੂੰ।
ਹੁਣ ਵਿਪੁਲ ਜੀ ਨੇ, ਉਹ ਮੇਰੇ ਫਰੈਂਡ ਦੇ ਵਿੱਚ ਰਿਲੇਸ਼ਨ 'ਚ ਨੇ, ਦੋਸਤ ਨੇ।
ਹੂੰ।
ਹਾਂ, ਉਹ ਬੀਜੇਪੀ ਨਾਲ ਜੁੜੇ ਨੇ, ਉਹ ਉਹਨਾਂ ਦੀ ਇੱਕ ਪਰਸਨਲ ਲਾਈਫ ਆ, ਲੇਕਿਨ ਉਹਨਾਂ ਨੇ ਮੈਨੂੰ ਗਾਣੇ ਲਈ ਸਪੋਰਟ ਕੀਤਾ ਕਿਉਂਕਿ ਉਹ ਵੀ ਮੋਦੀ ਜੀ ਦੇ ਫੈਨ ਨੇ, ਉਹ ਵੀ ਪ੍ਰਾਈਮ ਮਿਨਿਸਟਰ ਜੀ ਦੇ ਲਈ ਕਰ ਰਹੇ ਨੇ।
ਹੂੰ। ਹੂੰ।
ਤੁਹਾਨੂੰ ਲੱਗਦਾ ਕਿ ਜੇ ਐਡਾ ਵੱਡਾ ਗਾਣਾ ਹੈ ਜਿੱਥੇ ਪ੍ਰਧਾਨ ਮੰਤਰੀ ਜੀ ਦੀ ਫੋਟੋ ਲੱਗੀ ਹੋਵੇ, ਅੱਜ ਇੱਥੇ ਕਈ ਲੋਕ ਐਸੇ ਨੇ ਕਿ ਛੋਟਾ ਜਿਹਾ ਇੱਕ ਪੰਫਲੇਟ ਛਾਪ ਕੇ ਕਿਸੇ ਲੀਡਰ ਕੋਲੋਂ ਜਾਂਦੇ ਆ ਜੀ, 2-3 ਲੱਖ ਲੈ ਆਉਂਦੇ ਨੇ।
ਹੂੰ।
ਮੇਰੇ ਤੁਸੀਂ ਈਡੀ ਬਿਠਾ ਕੇ ਅਕਾਊਂਟ ਵੀ ਚੈੱਕ ਕਰ ਲਿਓ, ਜੇ ਕਿਸੇ ਦੀ ਮੇਰੇ ਅਕਾਊਂਟ 'ਚ ਕਿਸੇ ਲੀਡਰ ਦੀ 1 ਰੁਪਏ ਦੀ ਵੀ ਟ੍ਰਾਂਜੈਕਸ਼ਨ ਹੋਏਗੀ ਤਾਂ ਚੱਕ ਕੇ ਜੇਲ੍ਹ 'ਚ ਪਾ ਦਿਓ।
ਹੂੰ।
ਮੇਰੀ ਇਹ ਵਾ ਕਿ ਮੇਰੀ ਖੁਸ਼ਕਿਸਮਤੀ ਹੈ ਕਿ ਮੈਨੂੰ ਉਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਉਹਨਾਂ ਦਾ ਦਿਲੋਂ ਫੈਨ ਆ ਪ੍ਰਧਾਨ ਮੰਤਰੀ ਜੀ ਦਾ।
ਹੂੰ।
ਮੈਂ ਉਹ ਆਪਣੇ ਹਾਵ ਭਾਵ ਉਹਨਾਂ ਦੇ ਲਈ ਰੱਖੇ। ਹੁਣ ਇਹਨੂੰ ਪੋਲੀਟੀਕਲ ਇਸ਼ੂ ਬਣਾਇਆ ਜਾ ਰਿਹਾ। ਉਹ ਤੇ ਦੇਖੋ, ਤੁਸੀਂ ਮੀਡੀਆ ਵਾਲੇ ਭਰਾ ਸੂਝਵਾਨ ਹੋ। ਹੁਣ ਮੀਡੀਆ ਨੂੰ ਕੀ ਹੈ ਕਿ ਹਰ ਉਹਨਾਂ ਨੇ ਇੱਕ ਗੱਲ ਦੀ ਤਹਿ ਤੱਕ ਜਾਣਾ ਹੁੰਦਾ। ਤੁਹਾਨੂੰ ਜੋ ਸਮਝ ਆਏਗਾ, ਤੁਸੀਂ ਮੈਨੂੰ ਕੁਐਸਚਨ ਪੁੱਟ ਲਿਓ। ਜੋ ਮੇਰੀ ਸਮਝ ਚ ਹੈ, ਮੈਂ ਤੁਹਾਡੇ ਸਾਹਮਣੇ ਰੱਖ ਦੇਣੀ, ਛੋਟੀ ਜਿਹੀ ਗੱਲ।
ਜੇ ਤੁਸੀਂ ਕਹਿ ਰਹੇ ਹੋ ਕਿ ਬਈ ਇਹ ਪੋਲੀਟੀਕਲ ਕੁਝ ਨਹੀਂ ਹੈਗਾ, ਇਹ ਮੈਂ ਕਿਸੇ ਤਰੀਕੇ ਦੇ ਨਾਲ ਪੋਲੀਟੀਕਲ ਨਾ ਪ੍ਰਮੋਟ ਕਰ
ਨਹੀਂ, ਮੈਂ ਸੁਣੋ ਸੁਣੋ, ਮੈਂ ਤੁਹਾਡੀ ਗੱਲ ਮੰਨਦਾ, ਪੋਲੀਟੀਕਲ ਤੁਸੀਂ ਮੰਨਦੇ ਜੇ ਹੈਗਾ 100% ਤੁਹਾਨੂੰ ਲੱਗਦਾ ਹੈਗਾ, ਲੇਕਿਨ ਮੈਂ ਕਿਸੇ ਲੀਡਰ ਦਾ ਪ੍ਰਚਾਰ ਨਹੀਂ ਕਰ ਰਿਹਾ, ਮੈਂ ਸਿਰਫ ਮੋਦੀ ਜੀ ਦਾ ਪ੍ਰਚਾਰ।
ਤੇ ਨਰਿੰਦਰ ਮੋਦੀ ਲੀਡਰ ਨਹੀਂ ਹੈ ਤੇ ਕੀ ਨੇ?
ਉਹ ਤਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਨਾ, ਉਹ ਤਾਂ ਸਾਡਾ ਫਰਜ਼ ਬਣਦਾ ਨਾ, ਉਹ ਤਾਂ ਸਾਡਾ ਫਰਜ਼ ਬਣਦਾ ਨਾ ਉਹਨਾਂ ਦਾ ਪ੍ਰਚਾਰ ਕਰਨਾ।
ਤੇ ਹੁਣ ਹੈਗੇ ਤਾਂ ਲੀਡਰ ਹੀ ਨੇ ਨਾ। ਪ੍ਰਧਾਨ ਇਹੀ ਜੇ ਕੋਈ ਹੋਰ ਪ੍ਰਧਾਨ ਮੰਤਰੀ ਆਏਗਾ, ਉਹਨੂੰ ਫਿਰ ਤੁਸੀਂ ਗਾਣਾ ਲਿਖੋਗੇ?
ਹਾਂ, ਉਹ ਵੀ ਇਦਾਂ ਦੇ ਕੰਮ ਕਰਨਗੇ ਅੱਛੇ, ਮੈਂ ਉਹਨਾਂ ਦਾ ਫੈਨ, ਮੈਂ ਉਹਨਾਂ ਦੇ ਵੀ ਕਰਾਂਗਾ।
ਹੂੰ।
ਇੱਕ ਦੇਖੋ, ਲਾਲ ਬਹਾਦਰ ਸ਼ਾਸਤਰੀ ਜੀ ਆਏ ਸਾਡੇ ਪ੍ਰਧਾਨ ਮੰਤਰੀ, ਉਸ ਤੋਂ ਬਾਅਦ ਅਗਰ ਕੋਈ ਧਾਰਮਿਕ ਪ੍ਰਧਾਨ ਮੰਤਰੀ ਮਿਲੇ ਨਾ, ਇਹ ਗੱਲ ਨੂੰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕਿ ਪੰਜਾਬ ਕਿਉਂ ਨਕਾਰਦਾ ਪਿਆ।
ਹੂੰ। ਹੂੰ। ਹੂੰ।
ਬਾਕੀ ਸਾਰੇ ਬਾਹਰ ਵਾਲੇ, ਕੈਨੇਡਾ ਹੋਇਆ, ਅਮਰੀਕਾ, ਉੱਧਰ ਵੀ ਮੰਨ ਲਓ ਤੇ ਕੰਨੜ, ਮਲਿਆਲਮ, ਤਮਿਲ, ਕਿਤੇ ਵੀ ਚਲੇ ਜਾਓ, ਉਹਨਾਂ ਦੀ ਹਰ ਚੀਜ਼ ਨੂੰ ਦੇਖਿਆ ਜਾਂਦਾ। ਦੇਖੋ, ਹਰ ਇਨਸਾਨ ਦਾ ਨੈਗੇਟਿਵ ਪਹਿਲੂ ਵੀ ਹੁੰਦਾ, ਪੋਜ਼ਿਟਿਵ ਵੀ ਹੁੰਦਾ, ਲੇਕਿਨ ਆਪਾਂ ਜੇ ਪੋਜ਼ਿਟਿਵ ਨੂੰ ਨਾਲ ਰੱਖ ਕੇ ਚੱਲੀਏ ਤੇ ਮੇਰੇ ਖਿਆਲ ਨਾਲ ਭਗਵਾਨ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਜੋ ਮੁੱਦਾ ਕਿੰਨੇ ਸਮੇਂ ਤੋਂ ਰੁਕਿਆ ਪਿਆ ਸੀ, ਐਡਾ ਵੱਡਾ ਮੁੱਦਾ ਜੇ ਉਹ ਸ਼ਖਸੀਅਤ ਨੇ ਉਹਦੇ ਲਈ ਸਟਰਗਲ ਕੀਤਾ, ਲੜੇ, ਫਿਰ ਉਹ ਲਿਆਂਦਾ, ਰਾਮ ਮੰਦਿਰ ਬਣਾਇਆ। ਮੈਂ ਚਲੋ ਕਿਸੇ ਦੂਸਰੀ ਕਮਿਊਨਿਟੀ ਦੀ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਫਿਰ ਕੋਈ ਇਸ਼ੂ ਛਿੜ ਜਾਏਗਾ। ਤੁਹਾਨੂੰ ਵੀ ਪਤਾ ਹੈ ਕਿ ਅੱਜ ਹਿੰਦੂ ਰਾਸ਼ਟਰ ਦੀ ਗੱਲ ਹਰ ਜਗ੍ਹਾ ਤੇ ਹੋ ਰਹੀ, ਸਨਾਤਨ ਧਰਮ ਦੀ ਗੱਲ ਹਰ ਜਗ੍ਹਾ ਤੇ ਹੋ ਰਹੀ।
ਹੂੰ।
ਉਹ ਸਾਡਾ ਇੱਕ ਪਿਛੋਕੜ ਧਰਮ ਆ। ਜੇ ਆਪਾਂ ਗੱਲ ਕਰੀਏ, ਕਈ ਸਿੱਖਾਂ ਨੇ ਮੈਨੂੰ ਵੀ ਬੋਲਿਆ ਕਿ ਤੂੰ ਸਿੱਖਾਂ ਦੀ ਗੱਲ ਨਹੀਂ ਕਰਦਾ, ਗੁਰੂ ਨਾਨਕ ਸਾਹਿਬ ਖੱਤਰੀ ਸੀ, ਇਦਾਂ ਦੇ ਬਹੁਤ ਸਾਰੇ ਛੋਟੇ ਛੋਟੇ ਕੁਐਸਚਨ ਦੇ ਕਿ ਹਿੰਦੂ ਸਿੱਖਾਂ ਦੇ ਵਿੱਚੋਂ ਹੀ ਨਿਕਲੇ। ਫਿਰ ਉੱਥੇ ਵੀ ਮੈਨੂੰ ਜਵਾਬ ਦੇਣੇ ਪੈਂਦੇ ਕਿ ਦੇਖੋ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਬਾਅਦ ਜੰਗ ਲੱਗੀ ਸੀ, ਉਸ ਤੋਂ ਬਾਅਦ ਜਦੋਂ ਹਿੰਦੁਸਤਾਨ ਆਜ਼ਾਦ ਹੋਇਆ ਤਾਂ ਹਰ ਸਿੱਖ ਦਾ ਜੋ ਪਹਿਲਾ ਪਹਿਲਾ ਫੌਜ ਦਾ ਸਿਪਾਹੀ ਹੁੰਦਾ ਸੀ, ਉਹ ਹਿੰਦੂ ਘਰ 'ਚ ਹੁੰਦਾ ਹੈ।
ਹੂੰ।
ਹਿੰਦੂ ਘਰ ਦਾ ਪਹਿਲਾ ਬੱਚਾ ਜੋ ਹੁੰਦਾ ਸੀ, ਉਹ ਗੁਰੂ ਸਾਹਿਬ ਨੇ ਕਿਹਾ ਸੀ ਕਿ ਉਹ ਸਿੱਖਾਂ ਦੀ ਕਮਿਊਨਿਟੀ ਦੇ ਵਿੱਚ ਜਾਏਗਾ ਔਰ ਸਰਦਾਰ ਬਣਦਾ ਸੀ ਉਹ। ਤੇ ਸਾਡਾ ਹਿੰਦੂ ਸਿੱਖ ਦਾ ਤਾਂ ਨੌ ਮਾਸ ਦਾ ਰਿਸ਼ਤਾ ਸ਼ੁਰੂ ਤੋਂ ਹੀ।
ਹੂੰ।
ਤੇ ਇਸ ਮੁੱਦੇ ਨੂੰ ਜੋ ਲੈ ਕੇ ਪਬਲਿਕ ਪੋਲਿਟਿਕਸ ਕਰਨੀ ਕਿ ਭਗਵਾਨ ਰਾਮਚੰਦਰ ਜੀ ਦੇ ਲਈ ਉਹਨਾਂ ਨੇ ਕੀਤਾ ਜਾਂ ਸਿੱਖਾਂ ਦੇ ਲਈ ਉਹਨਾਂ ਨੇ ਕੀਤਾ, ਤੇ ਮੇਰੇ ਖਿਆਲ ਨਾਲ ਇਹ ਮੁੱਦੇ ਨਹੀਂ। ਉਹਨਾਂ ਨੇ ਜੋ ਅੱਛੇ ਕੰਮ ਕੀਤੇ ਨੇ ਨਾ, ਆਪਾਂ ਨੂੰ ਸਲਾਹਣਾ ਚਾਹੀਦਾ ਉਹਨਾਂ ਨੂੰ।
ਮੈਂ ਤੁਹਾਨੂੰ ਮੋਦੀ ਭਗਤ ਕਹਿ ਸਕਦਾ?
ਕਹਿ ਸਕਦੇ ਤੁਸੀਂ, ਫੈਨ ਆ ਮੈਂ ਉਹਨਾਂ ਦਾ, ਕਹਿ ਸਕਦੇ।
ਪ੍ਰੋਪਰ ਤਰੀਕੇ ਦੇ ਨਾਲ?
ਜੀ, ਕਹਿ ਸਕਦੇ ਪ੍ਰੋਪਰ।
ਆਪਾਂ ਆਪਣੇ ਆਪ ਨੂੰ ਤੁਸੀਂ ਫੀਲ ਕਰਦੇ ਹੋ ਕਿ ਬਈ ਹਾਂ, ਮੈਂ ਮੋਦੀ ਭਗਤ ਹੈਗਾ ਵਾ?
ਜੀ, ਮੈਂ ਉਹਨਾਂ ਦਾ ਫੈਨ ਹਾਂ ਬਿਲਕੁਲ। ਭਗਤ ਕਹਿ ਸਕਦੇ ਹੋ ਤੁਸੀਂ।
ਫਿਰ ਤਾਂ ਟਰੋਲ ਬਹੁਤ ਹੁੰਦੇ ਹੋਣੇ ਤੁਸੀਂ।
ਜੋ ਹੋਣੇ ਹੀ ਨੇ, ਦੇਖੋ ਹੁਣ ਉਹ ਦੇਸ਼ ਪੂਰਾ ਚਲਾ ਰਹੇ ਨੇ, ਜੇ ਮੈਂ ਉਹਨਾਂ ਦਾ ਫੈਨ ਹਾਂ ਤਾਂ ਉਹਨਾਂ ਨੂੰ ਨਹੀਂ ਬਖਸ਼ ਰਹੇ ਲੋਕ, ਤਾਂ ਮੈਨੂੰ ਕਿੱਥੋਂ ਬਖਸ਼ਣਗੇ?
ਫਿਰ ਤੁਸੀਂ ਜਦ ਤੁਸੀਂ ਕਹਿ ਰਹੇ ਹੋ ਕਿ ਬਈ ਮੈਂ ਮੋਦੀ ਭਗਤ ਹਾਂ, ਹਰੇਕ ਚੀਜ਼ ਮੈਂ ਉਹਨਾਂ ਨੂੰ ਮੰਨਦਾ ਵਾਂ, ਫਿਰ ਤੁਸੀਂ ਇਨਕਾਰ ਕਿਉਂ ਕਰ ਰਹੇ ਹੋ ਕਿ ਬਈ ਮੈਂ ਪ੍ਰਮੋਸ਼ਨ ਨਹੀਂ ਕਰ ਰਿਹਾ ਉਹਨਾਂ ਦੀ?
ਨਹੀਂ, ਪ੍ਰਮੋਸ਼ਨ ਕਰ ਰਿਹਾ, ਮੈਂ ਉਹਨਾਂ ਦੀ ਪ੍ਰਮੋਸ਼ਨ ਕਰ ਰਿਹਾ, ਪਾਰਟੀ ਦੀ ਨਹੀਂ ਕਰ ਰਿਹਾ।
ਉਹਨਾਂ ਦੀ ਪ੍ਰਮੋਸ਼ਨ 'ਚ ਆਪਣੀ ਪ੍ਰਮੋਸ਼ਨ ਕਰ ਰਹੇ ਹੋ ਤੁਸੀਂ?
ਤੇ ਮੈंने ਤਾਂ ਜਦੋਂ ਦੇਖੋ ਤੁਸੀਂ ਭਰਾ, ਜੇ ਕੋਈ ਇਨਸਾਨ ਅਗਰ ਕਿਸੇ ਦੇ ਲਈ ਕੁਝ ਕਰਦਾ, ਉਹਦੀ ਤਾਂ ਆਟੋਮੈਟਿਕਲੀ ਹੁੰਦੀ ਨਾ। ਜੇ ਮੈਂ ਅੱਜ ਉਹਨਾਂ ਦੇ ਲਈ ਕਰ ਰਿਹਾ ਵਾਂ, ਮੈਨੂੰ ਆਸ਼ੀਰਵਾਦ ਮਿਲਿਆ ਵਾ, ਮੇਰੇ ਨਾਲ ਸੰਤਾਂ ਦਾ ਵੀ ਆਸ਼ੀਰਵਾਦ ਆ, ਉਹਨਾਂ ਦਾ ਵੀ ਆਸ਼ੀਰਵਾਦ ਆ, ਤਾਂ ਉਹ ਚੀਜ਼ਾਂ ਆਟੋਮੈਟਿਕਲੀ ਸਾਰਿਆਂ ਨੂੰ ਫਲ ਮਿਲਦਾ ਉਸ ਚੀਜ਼
ਇਹੀ ਪ੍ਰਮੋਸ਼ਨ ਤੁਸੀਂ ਪੰਜਾਬ ਦੇ ਮੁੱਦਿਆਂ ਦੇ ਉੱਤੇ ਕਿਉਂ ਨਹੀਂ ਕੀਤੀ? ਨਸ਼ੇ ਦੇ ਮੁੱਦੇ ਬਹੁਤ ਨੇ।
ਸਰ, ਬਹੁਤ ਵਾਰ ਕੀਤੀ।
ਮੇਰਾ ਸਵਾਲ ਹੈ, ਨਸ਼ੇ ਦੇ ਮੁੱਦੇ ਬਹੁਤ ਨੇ, ਕਿਸਾਨਾਂ ਦੇ ਮੁੱਦੇ ਬਹੁਤ ਨੇ, ਪੰਜਾਬ ਦੇ ਪਾਣੀਆਂ ਦੇ ਮੁੱਦੇ ਨੇ, ਬੰਦੀ ਸਿੰਘਾਂ ਦੇ ਮੁੱਦੇ ਨੇ, ਉਸ ਤੋਂ ਬਾਅਦ ਹੋਰ ਕਈ ਮੁੱਦੇ ਨੇ ਜੋ ਪੰਜਾਬ ਦੇ ਵਿੱਚ ਅਹਿਮ ਮੰਨੇ ਜਾਂਦੇ ਨੇ, ਉਹਨਾਂ ਉੱਪਰ ਤੁਹਾਡਾ ਕੋਈ ਗੀਤ ਨਹੀਂ ਆਇਆ। ਜਦੋਂ ਤੁਸੀਂ ਕਹਿ ਰਹੇ ਹੋ ਕਿ ਬਈ ਮੈਂ ਨਰਿੰਦਰ ਮੋਦੀ ਦਾ ਫੈਨ ਆ, ਉਹਦੇ ਉੱਤੇ ਤੁਸੀਂ ਗੀਤ ਬਣਾ ਦਿੱਤਾ, ਸਵਾਲ ਉੱਠਦੇ ਹੋਣਗੇ ਬਹੁਤ ਸਾਰੇ ਫਿਰ।
ਬਹੁਤ ਸਾਰੇ ਉੱਠਦੇ ਜੀ, ਬਹੁਤ ਸਾਰੇ। ਉਹ ਜਵਾਬ ਵੀ ਦੇਣੇ ਪੈਂਦੇ।
ਫਿਰ ਤੁਸੀਂ ਕਿਉਂ ਨਹੀਂ ਬਣਾਇਆ?
ਨਹੀਂ ਬਣਾਇਆ ਵੀ 550 ਸਾਲਾ ਗੁਰੂ ਨਾਨਕ ਦੇਵ ਜੀ ਦਾ ਆਇਆ ਮੇਰਾ ਗਾਣਾ, ਦੇਖ ਲਓ ਤੁਸੀਂ, ਟੀ ਸੀਰੀਜ਼ ਨੇ ਰਿਲੀਜ਼ ਕੀਤਾ। ਸਾਡੇ ਪੰਜਾਬ ਦੀ ਛੋਟੀ ਛੋਟੀ ਚੀਜ਼ਾਂ ਜੋ ਸਾਡੇ ਘਰ ਚ ਹੁੰਦੇ, ਪੈਸਾ ਬੋਲਦਾ ਗਾਣਾ ਮੇਰਾ ਟੀ ਸੀਰੀਜ਼ ਨੇ ਰਿਲੀਜ਼ ਕੀਤਾ, ਉਹ ਵੀ ਤੁਸੀਂ ਦੇਖ ਸਕਦੇ ਨੈਟ ਤੇ। ਫਿਰ ਇੱਕ ਗਾਣਾ ਆਇਆ ਸੀ ਹਿੰਦੂਇਜ਼ਮ ਦੇ ਲਈ, ਇੱਕ ਰਣਜੀਤ ਬਾਵੇ ਨੇ ਗਾਣਾ ਗਾਇਆ ਸੀ ਜਿਹਦੇ ਵਿੱਚ ਗਊ ਮੂਤਰ ਦੀ ਗੱਲ, ਉਹਦਾ ਵੀ ਮੈਂ ਰਿਪਲਾਈ ਦਿੱਤਾ, ਉਹ ਵੀ ਤੁਸੀਂ YouTube ਤੇ ਦੇਖ ਸਕਦੇ ਹੋ, ਹਿੰਦੂ ਸਿੱਖ ਇੱਕ ਨੇ। ਫਿਰ ਉੜਤਾ ਪੰਜਾਬ ਜਦ ਮੂਵੀ ਆਈ, ਡਰੱਗਸ ਦੀ ਗੱਲ ਹੋਈ, ਤਾਂ ਉਹ ਬੈਨ ਵੀ ਮੈਂ ਹੀ ਕਰਾਈ ਸੀ ਪੰਜਾਬ ਦੇ ਵਿੱਚ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੰਗ ਪੱਤਰ ਵੀ ਪਹਿਲਾਂ ਮੇਰਾ ਸੀ। ਅਨੁਰਾਗ ਕਸ਼ਯਪ, ਸ਼ਾਹਿਦ ਕਪੂਰ ਕੋਲੋਂ ਮਾਫੀ ਵੀ ਮੰਗਾਈ। ਉਹਦੇ ਵਿੱਚ ਤੁਸੀਂ ਮੈਨੂੰ ਇੱਕ ਸੀਨ ਦੱਸੋ, ਸਾਨੂੰ ਬੰਬੇ ਬੜੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਮੇਰਾ ਐਕਚੁਅਲੀ ਅੰਦਰਲਾ ਮਨ ਪੰਜਾਬ ਦੇ ਨਾਲ ਜੁੜਿਆ, ਲੇਕਿਨ ਲੋਕ ਸਮਝਦੇ ਨਹੀਂ। ਮੈਨੂੰ ਤੁਸੀਂ ਦੱਸੋ, ਇੱਕ ਮੈਂ ਤੁਹਾਡੇ ਮੀਡੀਆ 'ਚ ਛੋਟੀ ਜਿਹੀ ਗੱਲ ਰੱਖਣਾ ਚਾਹੁੰਦਾ। ਤੁਸੀਂ ਦੱਸੋ, ਸਾਡੇ ਪੰਜਾਬ ਦੀ ਯੂਥ ਇੰਨੀ ਗੰਦੀ ਆ ਕਿ ਸਟੇਜ ਤੇ ਚੜ੍ਹ ਕੇ ਪਿਸ਼ਾਬ ਕਰਦੀ? ਨਹੀਂ ਕਰਦਾ ਨਾ ਕੋਈ। ਮੂਵੀ 'ਚ ਸ਼ਾਹਿਦ ਕਪੂਰ ਨੂੰ ਕੀ ਦਿਖਾਇਆ ਗਿਆ ਕਿ ਕਿੱਡਾ ਵੱਡਾ ਕੋਈ ਦਿਖਾਇਆ ਗਿਆ ਕਿ ਸਾਫ ਸਾਡੀ ਯੂਥ ਇਦਾਂ ਦੀ ਆ। ਔਰ ਯੂਥ 70% ਜਿਹੜੀ ਸਾਡੀ ਡਰੱਗਸ ਨਹੀਂ ਲੈਂਦੀ, 30% ਡਰੱਗਸ ਲੈਂਦੀ ਹੈ। ਕਿ 30% ਆંકੜੇ ਨੂੰ ਤੁਸੀਂ 70% ਨਾਲ ਰਿਲੇਟ ਕਰਕੇ ਇੱਕ ਉੱਤੇ ਮੂਵੀ ਬਣਾ ਕੇ ਪੰਜਾਬ ਦਾ ਨਾਮ ਹੀ ਬਦਨਾਮ ਕਰ ਦਿੱਤਾ। ਉਹਦੇ ਲਈ ਤਾਂ ਕੋਈ ਸਿੰਗਰ ਨਹੀਂ ਲੜਿਆ, ਉਹਦੇ ਲਈ ਤਾਂ ਕੋਈ ਲੀਡਰ ਨਹੀਂ ਲੜਿਆ। ਮੈਂ ਇਕੱਲੇ ਨੇ ਜਾ ਕੇ ਬਾਲੀਵੁੱਡ ਦੇ ਵਿੱਚ ਫਾਈਟ ਕੀਤੀ, ਉਦੋਂ ਮੇਰਾ ਕਿਸੇ ਮੀਡੀਆ ਨੇ ਸਾਥ ਨਹੀਂ ਦਿੱਤਾ। ਫਿਰ ਸੈਕੰਡ, ਆਰਮੀ ਦੇ ਲਈ ਜਦ ਏਕਤਾ ਕਪੂਰ ਨੇ ਇੱਕ ਫਿਲਮ ਆਈ ਸੀ XXX, army ਦੇ ਉਹਨੇ ਏਕਤਾ ਕਪੂਰ ਨੇ ਆਰਮੀ ਦੇ ਲਈ ਇਦਾਂ ਦਾ ਦਿਖਾਇਆ ਸੀ ਕਿ ਉਹਨੇ ਸਾਡੇ ਨੈਸ਼ਨਲ ਐਮਬਲਮ ਔਰ ਵਰਦੀ ਫਾੜ ਦੇ ਦਿਖਾਇਆ ਸੀ। ਉਹਦੇ ਲਈ ਵੀ ਮੈਂ ਖੜਾ ਹਾਂ। ਏਕਤਾ ਕਪੂਰ ਦੇ ਖਿਲਾਫ ਕੇਸ ਵੀ ਮੈਂ ਕੀਤਾ। ਹਾਲਾਂਕਿ ਏਕਤਾ ਕਪੂਰ ਇੰਡਸਟਰੀ ਦੀ ਸਭ ਤੋਂ ਵੱਡੀ ਪ੍ਰੋਡਿਊਸਰ ਆ, ਉਹ ਚਾਹੇ ਤਾਂ ਕਰੀਅਰ ਬਰਬਾਦ ਵੀ ਕਰਦੇ, ਮੇਰਾ ਆਰਮੀ ਨੇ ਵੀ ਸਾਥ ਦਿੱਤਾ। ਤਾਂ ਜਿੱਥੇ ਜਿੱਥੇ ਮੈਨੂੰ ਲੱਗਦਾ ਕਿ ਮੈਨੂੰ ਕਰਨਾ ਚਾਹੀਦਾ, ਮੈਂ ਕਰਦਾ ਹਾਂ।
ਹਰ ਪੱਖੋਂ ਮੈਂ ਦੇਸ਼ ਦੇ ਲਈ ਕਰਦਾ ਜਿੱਥੇ ਜਿੱਥੇ ਮੈਨੂੰ। ਹੁਣ ਇਹ ਹੈ ਕਿ ਮੇਰਾ ਨਾਮ ਹੋ ਗਿਆ, ਹੁਣ ਲੋਕ ਮੈਨੂੰ ਪਸੰਦ ਕਰ ਰਹੇ ਨੇ, ਹੁਣ ਮੇਰਾ ਨਾਮ ਵੱਡਾ ਹੋ ਰਿਹਾ ਇੰਡੀਆ ਦੇ ਵਿੱਚ, ਤਾਂ ਹੁਣ ਮੈਂ ਖੁੱਲ੍ਹ ਕੇ ਕਰਾਂਗਾ ਕਿ ਹੁਣ ਮੇਰੀ ਗੱਲ ਲੋਕੀ ਸੁਣਨਗੇ, ਪਹਿਲਾਂ ਸੁਣਦੇ ਨਹੀਂ ਸੀ।
ਤੁਸੀਂ ਮੁੱਦੇ ਲੈ ਕੇ ਜਾਓਗੇ ਜੇਕਰ ਪ੍ਰਧਾਨ ਮੰਤਰੀ ਦੁਬਾਰਾ ਬਣਦੇ ਨੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ?
ਜੀ ਜ਼ਰੂਰ ਜਾਵਾਂਗਾ, ਜ਼ਰੂਰ ਜ਼ਰੂਰ ਜਾਵਾਂਗਾ। ਤੁਸੀਂ ਮੇਰਾ ਨੰਬਰ ਨੋਟ ਕਰੋ, ਸਭ ਤੋਂ ਪਹਿਲਾਂ ਤੁਸੀਂ WhatsApp ਤੇ ਲਿਸਟ ਦਿਓ ਕਿ ਭਾਜੀ ਇਹ ਮੁੱਦੇ ਨੇ, ਤੁਸੀਂ ਉਠਾਓਗੇ। ਮੈਂ ਲਾਈਵ ਸਾਹਮਣੇ ਕੈਮਰਾ ਖੜਾ ਕਰਕੇ ਸਾਹਮਣੇ ਲਾਈਵ ਮੁੱਦੇ ਔਰ ਬੇਨਤੀ ਵੀ ਕਰਾਂਗਾ ਉਹਨਾਂ ਨੂੰ ਕਿ ਤੁਸੀਂ ਇਹਨਾਂ ਦੇ ਬਾਰੇ ਸੋਚੋ, ਮੇਰਾ ਪੰਜਾਬ ਹੈ, ਸਾਡਾ ਪੰਜਾਬ। ਜੋ ਮੇਰੇ ਵੱਲੋਂ ਮੇਰੇ ਪੰਜਾਬ ਪ੍ਰਤੀ ਸੇਵਾਵਾਂ ਹੋਣਗੀਆਂ, ਸਗੋਂ ਮੈਨੂੰ ਤਾਂ ਚਾਹੀਦਾ ਕਿ ਖੁਸ਼ੀ ਹੋਣੀ ਚਾਹੀਦੀ ਪੰਜਾਬ ਨੂੰ ਕਿ ਸਾਡਾ ਇੱਕ ਯੰਗਸਟਰ ਉਹਨਾਂ ਦੇ ਨਾਲ ਜੁੜ ਰਿਹਾ, ਕਿ ਸਾਡੀ ਗੱਲ ਪਹੁੰਚਾਣੀ ਸੌਖੀ ਹੋ ਜਾਏਗੀ। ਮੈਨੂੰ ਲੱਗਦਾ ਜੇ ਆਪਾਂ ਇਸ ਨੂੰ ਇਸ ਮੱਦੇ ਨਜ਼ਰ ਨਾਲ ਦੇਖੀਏ ਨਾ ਕਿ ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਹਾਂ, ਕਿ ਮੈਂ ਉਹਨਾਂ ਦੇ ਨਾਲ ਜੁੜ ਰਿਹਾ, ਆਸ਼ੀਰਵਾਦ ਮਿਲ ਰਿਹਾ, ਤਾਂ ਮੈਂ ਗੱਲ ਡਾਇਰੈਕਟ ਵੀ ਉਹਨਾਂ ਤੱਕ ਪਹੁੰਚਾ ਸਕਦਾ।
ਤੁਹਾਡੇ ਤੋਂ ਵੱਡੇ ਵੱਡੇ ਲੀਡਰ ਉਹਨਾਂ ਦੇ ਨਾਲ ਜੁੜੇ ਹੋਏ ਨੇ।
ਸਰ ਉਹ
ਅੱਜ ਤੱਕ ਪੰਜਾਬ ਦਾ ਕਿਸੇ ਮੁੱਦੇ ਦੇ ਉੱਤੇ ਕਿਸੇ ਵੀ ਤਰੀਕੇ ਦੀ ਟਿੱਪਣੀ ਨਹੀਂ ਆਈ।
ਜੀ।
ਤੁਸੀਂ ਮੰਨਦੇ ਹੋ ਕਿ ਤੁਸੀਂ ਜਾ ਕੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਤੁਸੀਂ ਕਿਸੇ ਤਰੀਕੇ ਦੀ ਟਿੱਪਣੀ ਕਰਾ ਪਾਓਗੇ?
ਸਰ ਸੁਣੋ, ਉਹਦੇ ਵਿੱਚ ਕੀ ਤੁਸੀਂ ਬੜਾ ਵਧੀਆ ਸਵਾਲ ਪੁੱਛਿਆ, ਲੇਕਿਨ ਉਹਨਾਂ ਦਾ ਪੰਜਾਬ ਦੇ ਪ੍ਰਤੀ ਕਈ ਲੀਡਰ ਐਸੇ ਨੇ ਜਿਹੜੇ ਆਪਣੇ ਸਵਾਰਥ ਲਈ ਲੜਦੇ ਨੇ, ਪੋਲੀਟੀਕਲ ਜੋ ਲੀਡਰ ਹੈ। ਮੇਰਾ ਕੋਈ ਸਵਾਰਥ ਹੀ ਨਹੀਂ ਰਹੇਗਾ ਉਹਦੇ ਵਿੱਚ, ਮੇਰਾ ਉਹਦੇ ਵਿੱਚ ਕੋਈ ਨਿੱਜੀ ਸਵਾਰਥ ਨਹੀਂ।
ਸਵਾਰਥ ਨਹੀਂ, ਗਾਣਾ ਤੁਹਾਡਾ ਸਵਾਰਥ ਨਹੀਂ?
ਇਹ ਤਾਂ ਆਪਣੀ ਪਬਲਿਸਿਟੀ ਹੈ, ਆਪਣੀ ਇੱਕ ਪ੍ਰਮੋਸ਼ਨ ਹੈ।
ਤਾਂ ਸਵਾਰਥ ਹੀ ਹੋਇਆ ਤੁਹਾਡਾ।
ਨਹੀਂ, ਇਹ ਨਹੀਂ ਮੈਂ ਮੁੱਦਿਆਂ ਦੀ ਗੱਲ ਕਰ ਰਿਹਾ, ਜਿਹੜੇ ਤੁਸੀਂ ਮੁੱਦੇ ਦੀ ਗੱਲ ਕੀਤੀ ਕਿ ਤੁਸੀਂ ਮੁੱਦੇ ਲੈ ਕੇ ਜਾਓਗੇ, ਮੁੱਦਿਆਂ ਪ੍ਰਤੀ ਮੇਰਾ ਕੋਈ ਸਵਾਰਥ ਨਹੀਂ ਨਾ। ਕਿਉਂਕਿ ਜੇ ਕੋਈ ਪੰਜਾਬ ਦਾ ਮੈਨੂੰ ਮੁੱਦਾ ਮਿਲਦਾ ਕਿ ਬਲਜੀਤ ਤੂੰ ਪ੍ਰਧਾਨ ਮੰਤਰੀ ਦਾ ਫੈਨ ਸੀ, ਤੂੰ ਹਰ ਹਰ ਮੋਦੀ ਗਾ ਤੇ ਚੱਲ ਹੁਣ ਅੱਗੇ ਲੱਗਾ ਸਾਡੇ ਮੁੱਦੇ ਤੇ, ਚੱਲ ਪ੍ਰਧਾਨ ਮੰਤਰੀ ਤੱਕ ਪਹੁੰਚਾਤਾ, ਮੈਂ ਪਹੁੰਚਾਵਾਂਗਾ, ਲੇਕਿਨ ਉਹ 'ਚ ਮੇਰਾ ਸਵਾਰਥ ਕੋਈ ਨਹੀਂ ਰਹੇਗਾ, ਉਹ 'ਚ ਮੈਨੂੰ ਪਬਲਿਸਿਟੀ ਵੀ ਨਹੀਂ ਚਾਹੀਦੀ।
ਇਹ ਗਾਣਾ ਇਲੈਕਸ਼ਨ ਵੇਲੇ ਕਿਉਂ, ਇਲੈਕਸ਼ਨ ਤੋਂ ਪਹਿਲਾਂ ਜਾਂ ਇਲੈਕਸ਼ਨ ਤੋਂ ਬਾਅਦ ਕਿਉਂ ਨਹੀਂ?
ਸਰ ਇਹ ਚੀਜ਼ਾਂ ਚੱਲ ਕੇ ਆਈਆਂ, ਮੈਨੂੰ ਕੁਝ ਨਹੀਂ ਪਤਾ ਲੱਗਾ, ਪਰਮਾਤਮਾ ਵੱਲੋਂ ਚੱਲ ਕੇ ਆਈਆਂ ਚੀਜ਼ਾਂ। ਔਰ ਇੱਕ ਗੱਲ ਤੁਹਾਨੂੰ ਮੈਂ ਹੋਰ ਵੱਡੀ ਦੱਸਾਂ, 12 ਅਪ੍ਰੈਲ ਨੂੰ ਮੈਂ ਦਿੱਲੀ ਆ ਗਿਆ ਸੀ, ਗੁਰਦੁਆਰਾ ਰਕਾਬਗੰਜ ਸਾਹਿਬ, ਮਾਤਾ ਜੀ ਨੇ ਮੇਰੀ ਟਿਕਟ ਕਰਾਈ ਸੀ। 12 ਅਪ੍ਰੈਲ ਤੋਂ ਲੈ ਕੇ ਕੱਲ ਦੀ ਮੇਰੀ ਚੈੱਕ ਆਊਟ ਆ। ਤੁਸੀਂ ਗੁਰਦੁਆਰਾ ਰਕਾਬਗੰਜ ਸਾਹਿਬ ਗੁਰੂ ਅਰਜਨ ਦੇਵ ਨਿਵਾਸ ਚੈੱਕ ਕਰ ਸਕਦੇ। ਮੈਂ ਗੁਰਦੁਆਰੇ 'ਚ ਰੁਕਿਆ, ਕੀ ਮੇਰੇ ਲਈ ਦਿੱਲੀ 'ਚ ਹੋਟਲ ਨਹੀਂ ਬੀਜੇਪੀ ਕਾਰਿਆਲੇ ਦੇ? ਕੀ ਮੇਰੇ ਲਈ ਦਿੱਲੀ ਦੇ ਵਿੱਚ ਵੱਡੀਆਂ ਵੱਡੀਆਂ ਗੱਡੀਆਂ ਨਹੀਂ? ਸਭ ਅਵੇਲੇਬਲ ਨੇ, ਲੇਕਿਨ ਮੈਂ ਕੋਈ ਵੀ ਪੋਲੀਟੀਕਲ ਬੰਦਾ ਇਨਵੋਲਵ ਨਹੀਂ ਕੀਤਾ। ਵਿਪੁਲ ਗੋਇਲ ਜੀ ਮੇਰੇ ਦੋਸਤਾਂ ਦੇ ਫੈਮਿਲੀ ਮੈਂਬਰਸ ਨੇ, ਤਾਂ ਉਹਨਾਂ ਨੇ ਮੈਨੂੰ ਸਪੋਰਟ ਕੀਤਾ। ਉਹ ਵੀ ਉਹਨਾਂ ਦੀ ਟਿਕਟ ਨਹੀਂ ਹੈ, ਟਿਕਟ ਦੇ ਦਾਅਵੇਦਾਰ ਨਹੀਂ, ਤੁਸੀਂ ਦੇਖ ਲਓ, ਕੋਈ ਐਮਪੀ ਦੇ ਕੈਂਡੀਡੇਟ ਨਹੀਂ ਹੋ। ਜੇਕਰ ਮੈਂ ਫੰਡ ਇਕੱਠਾ ਕਰਨਾ ਚਾਹੁੰਦਾ ਜਾਂ ਲੱਗਦਾ ਕਿ ਪੋਲੀਟੀਕਲ ਇਸ਼ੂ ਬਣਾ ਰਿਹਾ ਜਾਂ ਬਲਜੀਤ, ਤਾਂ ਮੈਂ ਕੋਈ ਐਸਾ ਲੀਡਰ ਫੜਦਾ ਨਾ ਜੋ ਐਮਪੀ ਬਣਨਾ ਚਾਹ ਰਿਹਾ, ਜਿਹਨੂੰ ਟਿਕਟ ਮਿਲੀ ਹੈ, ਉਹ ਤਾਂ ਮੈਨੂੰ 5-7 ਕਰੋੜ ਦੀ ਤਾਂ ਵੈਸੇ ਫੰਡਿੰਗ ਕਰ ਦਿੰਦਾ। ਮੇਰੇ ਮਨ ਦੇ ਹਾਵ ਭਾਵ ਨੇ, ਤੁਸੀਂ ਉਹ ਜਨਤਾ ਅੱਗੇ ਰੱਖ ਸਕਦੇ ਹੋ, ਉਹਦੇ ਰਿਲੇਟਡ ਜਿਹੜਾ ਵੀ ਕੁਐਸਚਨ ਹੈ ਮੈਂ ਜਵਾਬ ਦੇ ਰੈਡੀ।
ਲੋਕ ਤਾਂ ਕਹਿੰਦੇ ਇਹ ਵੀ ਹੋਣਗੇ ਕਿ ਬਈ ਮੋਦੀ ਦਾ ਗਾਣਾ ਗਾਤਾ, ਮੋਦੀ ਨੇ ਤਾਂ ਹੁਣ ਭਰ ਦੇਣਾ।
ਉਹ ਤੇ ਕਹਿੰਦੇ ਜੀ ਸੋਨਾ ਵੀ ਮੋਦੀ ਨੇ ਦਿੱਤਾ ਜੀ, ਉਹ ਤੇ ਕਹਿੰਦੇ ਜੀ ਸਭ ਕੁਝ ਮੋਦੀ ਨੇ ਦਿੱਤਾ, ਤਾਂ ਧੰਨ ਭਾਗਾ ਮੈਨੂੰ ਭਰਨਗੇ ਤਾਂ ਮੈਂ ਮੇਰੇ ਪੰਜਾਬ ਲਈ ਵੀ ਸੋਚਾਂਗਾ।
ਚਲੋ ਠੀਕ ਹੈ, ਸ਼ੁਕਰੀਆ ਜੀ।
ਜੀ।
ਤਾਂ ਬਿਲਕੁਲ ਬਲਜੀਤ ਸਿੰਘ ਹੋਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਵੱਲੋਂ ਹਰ ਹਰ ਮੋਦੀ ਘਰ ਘਰ ਮੋਦੀ ਗੀਤ ਗਾਇਆ ਗਿਆ ਹੈ, ਲੋਕਾਂ ਵੱਲੋਂ ਪਿਆਰ ਕੀਤਾ ਜਾ ਰਿਹਾ ਹੈ ਤੇ ਕਈ ਸਵਾਲ ਨੇ ਜਿਨ੍ਹਾਂ ਦੇ ਇਹਨਾਂ ਨੇ ਜਵਾਬ ਵੀ ਦਿੱਤੇ ਨੇ। ਕੈਮਰਾ ਪਰਸਨ ਪੰਕਜ ਨਾਲ Raju Gupta, Redbox TV, Jalandhar.